ਕਦਾ ਗੁਰਨਾਮ ਸਿੰਘ ਕੀ ਕੰਮ ਕਰਦੇ 릭ਸ਼ਾ ਚਲਾਉਣਾ ਐਤੋਂ ਬਹੁਤ ਜ਼ਿਆਦਾ ਤੋਂ ਹੁੰਦਾ ਇਹ ਤਾਂ ਬਹੁਤ ਜਿਆਦਾ ਤੇ ਲੱਭਦਾ ਇੱਕ ਖਣੀ ਦੋ ਫੁੱਟ ਤੋਂ ਬੰਦਾ ਨਹੀਂ ਲੱਭਦਾ ਦੇ ਇੰਨੀ ਤਾਂ ਹੁੰਦਾ ਬਹੁਤ ਜਿਆਦਾ ਠੀਕ ਐ ਤੇਰਾ ਕੰਮ ਕਰਦੇ ਨਾਲੇ ਪਰੇਸ਼ਾਨੀ ਤਾਂ ਹੋਣੀ ਹੋਣੀ ਆ ਇਹ ਤਾਂ ਨਹੀਂ ਲੱਭੇਗਾ ਜਿਹੜੀ ਗਾੜੀ ਨਹੀਂ ਤਾਂ ਪਰੇਸ਼ਾਨੀ ਤਾਂ ਹੋਣੀ ਹੋਣੀ ਆਰੇ ਪਰੇਸ਼ਾਨੀ ਕੋਈ ਚੀਜ਼ ਵੀ ਆ ਵਿੱਚ ਪੈ ਸਕਦੀ ਆ ਲੈਰ ਪੈਂਦੀ ਆ ਸਭਾ ਲੱਭਦਾ ਕੱਖ ਨਹੀਂ ਆਸੀ ਜਲਦੀ ਪੈਂਦੀ ਤੋਂ ਹਾਂ ਇਹ ਪਛੀਨੀ ਪਹਿਲੀ ਤੋਂ ਹੁੰਦੀ ਹੈ ਸਿੰਗਰਾਣ ਤੇ ਵੀ ਪਈ ਵੇ ਪਰ ਇੰਨੀ ਨਹੀਂ ਪਈ ਥੋੜੀ ਪਈ ਆ ਤੇ ਬਹੁਤ ਜਿਆਦੀ ਹਾਜ ਤੇ ਇਹ ਕਿੱਥੋਂ ਹੁੰਦੇ ਹਾਂ ਹਾਂਜੀ ਕਿੱ데 ਵੀ ਹੁੰਦੇ ਨੇ ਮੈਂ ਸਵੇਰੇ ਮੈਨੂੰ ਚਲੋ ਸਵਾਰੀ ਦਾ ਫੋਨ ਲਾਇਆ ਸਵੇਰੇ ਆਏ ਰਾਤ ਆਦੇ ਉਹ ਰਾਤ ਵੀ ਆਏ ਨਾ ਮੈਂ ਉਹਦਾ ਨਿਕਲਿਆ ਸਵੇਰੇ 5:30 ਵਜੇ ਕਰੋ ਫੇਰ ਵੀ ਕਿ ਸਵਾਰੀ ਛੱਡ ਗਏ ਹਾਂ ਸਵਾਰੀ ਛੱਡ ਗਏ ਆ ਉਹ ਦੋ ਪਰੇਸ਼ਾਨੀ ਨਹੀਂ ਹੋਣੀ ਹੋਣੀ ਪਰੇਸ਼ਾਨੀ ਤਾਂ ਬਹੁਤ ਜਿਆਦੀ ਹੁੰਦੀ ਏ ਲੱਭਦੇ ਗਾੜੀ ਕੱਖ ਨਹੀਂ ਤੇ ਇਫ 10 ਮਿੰਟਾਂ ਚ ਪਸਟਾਨ ਜਾਣੀ ਦੋ 15 ਮਿੰਟਾਂ ਚ ਜਾਈਦਾ ਨਾਮ ਕੀ ਕਹਦਾ ਗੁਰਨਾਮ ਸਿੰਘ ਕੀ ਨਾਮ ਕਹਦਾ ਮੇਰਾ ਨਾ ਟਿੰਕੂ ਭਾਈ ਆਹ ਤੋਂ ਬੋਜ ਵਰਦਸਤ ਪਈ ਹੈ ਮਾਰਾ ਜੀ ਅੱਜ ਪਹਿਲਾ ਦਿਨ ਨਾ 25 ਤਰੀਕ ਹੈ ਵੱਡਾ ਦਿਨ ਨਾ ਮਾਰਾ ਜੀ ਬਹੁਤ ਵੱਡੀ ਧੁੰਦ ਪਈ ਹੈ ਜਦ ਅੰਨੇ ਰਸਤਾ ਨਾ ਯਾਨੀ ਹੁੰਦੇ ਆ ਸ਼ੇਰੀ ਆ 5:30 ਵਜੇ ਆਈ ਦਾ ਮਾਰੇ ਫੇਰ ਦਾ ਹਿਆਰ ਲਾ ਕੇ ਬੈਠੇ ਤੇ ਕੋਈ ਬੋਣ ਨਹੀਂ ਕੋਈ ਕੁਝ ਨਹੀਂ ਕੋਈ ਗਾਗ ਨਹੀਂ ਕੋਈ ਕੁਝ ਨਹੀਂ ਆਉਂਦੇ ਜੀ ਕੋਈ ਨੱਬਣੀ ਨਹੀਂ ਪਾਰ ਕੋਈ ਸੀ ਨਹੀਂ ਲੱਭਣ ਦੇ ਵੇ ਲੋਕ ਕੋਈ ਨਾ ਯਾ ਨਹੀਂ ਆਉਂਦੇ ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦੇ ਵਿੱਚ ਉਹ ਆਉਂਦੇ ਜੀ ਵੇਖੋ ਜੀ ਤੇ ਗੱਡੀਆਂ ਗੁੱਡੀਆਂ ਚਲਾਉਂਦੇ ਆਪਾਂ ਤੇ ਇਹੀ ਕਹਿੰਨੇ ਚਲੋ ਹੋਲੀ ਸਨੋ ਵੇਖ ਕੇ ਚਲੋ ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ ਸਭ ਕੁਝ ਹੋ ਸਕਦਾ ਬਹੁਤ ਜ਼ਿਆਦਾ ਜਣੀ ਧੁੰਦ ਕੋਈ ਸੀ ਤੂੰ ਹੁੰਦੇ ਤਾਂ ਬਹੁਤ ਜ਼ਬਰਦਸਤ ਆਜ ਪਹਿਲੀ ਧੁੰਦ ਆ ਮਾਰਾ ਜੀ ਈ ਨੰਦਾ ਬੀਰਾ ਲਾਲ ਜੀ ਐ ਢੁੰਡ ਪਹਿਲੀ ਪਈ ਸੀ ਹਾਂਜੀ ਹਾਂਜੀ ਕਿੰਨੀ ਕਿ ਪਰਚੰਕ ਲੋਕਾਂ ਨੂੰ ਇਹ ਬੜੀ ਪਰੇਸ਼ਾਨੀ ਆ ਜੀ ਮੈਂ ਰਿਕਸ਼ਾਗਰ ਤੇ ਮਜੇ ਮਜੇ ਆਉਂ ਆ ਹੋਰ ਪਰੇਸ਼ਾਨੀ ਆ ਲੋਕਾਂ ਨੂੰ ਕਿੰਨੀ ਕਿ ਢੰਡ ਢੁੰਡ ਪਈ ਬਹੁਤ ਜ਼ਿਆਦਾ ਢੁੰਡਾ ਜੀ ਆ ਰਹੀ ਲਾਗੋ ਨਹੀਂ ਬੰਦਾ ਦਿਸਣਦਿਆ ਰਿਹਾ ਕੋਈ ਗੱਡੀ ਨਹੀਂ ਦੇਖਦੀ ਲਾਗੋ ਕੀ ਕਹਿਣਾ ਜਾਂਦੇ ਜਿਹੜੇ ਵੀਕਲ ਚਲਾਉਂਦੇ ਆ ਮਤਲਬ ਆਪਣੇ ਧਿਆਨ ਨਾਲ ਚਲਾਉਣਾ ਗੱਡੀਆਂ ਆਈ ਦੇ ਕਹਿੰਦੇ ਬਈ ਬਹੁਤ ਆਸਤੇ ਜਾਣਾ ਚਾਹੀਦਾ ਲਾਂ ਲਾਂ ਚਗਾ ਕੇ ਜਾਣਾ ਚਾਹੀਦਾ ਕਿਸੇ ਨੂੰ ਪਤਾ ਲੱਗੇ ਬਈ ਅਗੋਂ ਟੀਜ ਆ ਰਹੀ ਆ ਵੇਖੋ ਲੱਗੋਂ ਰੇੜਾ ਨਹੀਂ ਦਿਸਣਦਿਆਰਾ ਸਾਵਧਾਨੀ ਵਰਤਣੀ ਚਾਹੀਦੀ ਹਾਂਜੀ ਸਾਵਧਾਨੀ ਵਰਤਣੀ ਚਾਹੀਦੀ ਆ ਬੜੇ ਹੌਂਕਲੇ ਨਾਲ ਚੱਲਣਾ ਚਾਹੀਦਾ ਧੁੰਦ ਬਹੁਤ ਜ਼ਿਆਦਾ ਕੀ ਕਰਤਾ ਵੀਰ ਆਲਾ ਜੀ